ਲਓ ਜੀ, ਨਵਾਂ ਸਾਲ ਨਵੇਂ ਧਮਾਕੇ, ਹੱਲਾ ਬੋਲ ਸੇਲ ਆ ਗਈ ਜੀ ਆਪਣੇ ਕੋਲੇ। ਪਿਓਰ ਪਸ਼ਮੀਨਾ ਸ਼ਾਲ ਸੂਟ ਹੈ ਜੀ। ਫਰੰਟ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਬਣਿਆ ਹੋਇਆ, ਤੇ ਇਹ ਬੈਕ ਹੋਊ ਜੀ। ਪਿਓਰ ਪਸ਼ਮੀਨਾ ਸ਼ਾਲ ਸੂਟ ਆ ਜੀ। ਪਸ਼ਮੀਨੇ ਦੀ ਬਾਟਮ ਆਊਗੀ, ਪਸ਼ਮੀਨੇ ਦੀ ਹੀ ਸ਼ਾਲ ਆਊਗਾ। ਕਲਰ ਦੇਵਾਂਗੇ ਚਾਰ ਜੀ। ਪਹਿਲਾ ਕਲਰ ਆ ਗਿਆ ਕਾਫੀ ਕਲਰ ਜੀ, ਕਾਫੀ ਵਾਈਨ ਦਾ ਕਲਰ ਆ ਜੀ। ਲਓ ਚੈੱਕ ਕਰੋ, ਪਿਓਰ ਪਸ਼ਮੀਨੇ ਦੀ ਹੀ ਬਾਟਮ ਆ, ਪਿਓਰ ਪਸ਼ਮੀਨੇ ਦੀ ਹੀ ਸ਼ਾਲ ਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਸ਼ਾਲ ਦਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਕਲਰ ਦੇਵਾਂਗੇ ਚਾਰ ਜੀ। ਪਹਿਲਾ ਕਲਰ ਆ ਗਿਆ ਕਾਫੀ ਵਾਈਨ ਜੀ, ਦੂਜਾ ਕਲਰ ਆ ਗਿਆ ਜੀ ਨੇਵੀ ਜਿਹਾ ਜੀ। ਲਓ ਜੀ, ਬਹੁਤ ਹੀ ਪਿਆਰੇ ਕਲਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, 800 900 ਵਾਲਾ ਸ਼ਾਲ ਸੂਟ ਸਿਰਫ ਔਰ ਸਿਰਫ 500 ਦੇ ਵਿੱਚ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਅਲੀ ਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਲਓ ਜੀ, ਸ਼ਿਪਿੰਗ ਅਲੱਗ ਰਹੂਗੀ। 500 ਦੇ ਵਿੱਚ ਦੇਵਾਂਗੇ ਸ਼ਾਲ ਸੂਟ। ਹੱਲਾ ਬੋਲ ਸੇਲ ਮੇਲਾ ਲੱਗਿਆ ਹੋਇਆ ਆਪਣੇ ਕੋਲ ਦੁਕਾਨ ਤੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਜੀ। ਪਿਓਰ ਪਸ਼ਮੀਨਾ ਸ਼ਾਲ ਸੂਟ ਜੀ। ਮਾਰਕੀਟ ਦੇ ਵਿੱਚ ਇਹ ਤੁਹਾਨੂੰ 900, 1000 ਰੁਪਏ ਦਾ ਮਿਲੂਗਾ। ਆਪਾਂ ਤੁਹਾਨੂੰ ਸੇਲ ਮੇਲੇ ਦੇ ਰਹੇ ਹਾਂ ਸਿਰਫ ਔਰ ਸਿਰਫ 500 ਦੇ ਵਿੱਚ ਹੀ। ਸ਼ਿਪਿੰਗ ਅਲੱਗ ਰਹੂਗੀ ਜੀ। 50 ਰੁਪਏ ਸੂਟ ਪਰ ਸ਼ਿਪਿੰਗ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ ਜੀ।